Diljit ਨੇ ਕਿਹਾ ਕਿ ਕਲਾਕਾਰ ਜੋ ਕਰ ਰਿਹਾ ਹੁੰਦਾ ਹੈ, ਉਹ ਸੁਸਾਇਟੀ ਨੂੰ ਬਰਦਾਸ਼ਤ ਨਹੀਂ ਹੁੰਦਾ ਤੇ ਜਦ ਉਹ ਮਰ ਜਾਂਦਾ ਹੈ, ਯਾਨੀ ਕਿ ਕਲਾਕਾਰ ਮਰ ਜਾਂਦਾ ਹੈ, ਉਦੋਂ ਉਸ ਦੀ ਤਾਰੀਫਾਂ ਕਰਦੇ ਨੇ ਕਿ ਕੀ ਕਲਾਕਾਰ ਬੰਦਾ ਸੀ ਯਾਰ, ਜਦੋਂ ਲੰਬੇ ਸਫ਼ਰ ਤੇ ਜਾਂਦੇ ਸੀ ਤਾਂ ਉਸ ਦੇ ਗਾਣੇ ਸੁਣਿਆ ਕਰਦੇ ਸੀ। ਇਹ ਬੜੀ ਦੁੱਖ ਭਰੀ ਕਹਾਣੀ ਹੈ। ਇਸ ਲਈ I don't care anybody, ਮੈਂ ਤਾਂ music art nu pyaar karda haan। I am already gone, ਮੈਂ ਤਾਂ ਜਾ ਚੁੱਕਿਆ ਹਾਂ। ਇੱਥੇ ਚਮਕੀਲਾ ਭਾਜੀ ਦੇ ਕਾਰਨ ਆ, ਉਹਨਾਂ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਉਹਨਾਂ ਦਾ ਕਿਰਦਾਰ ਨਿਭਾ ਸਕਾਂ। ਉਹਨਾਂ ਦੀ ਜੋ ਦਿੱਕਤਾਂ ਸੀਗੀਆਂ, ਮੈਂ ਅੱਜ ਵੀ ਮਹਿਸੂਸ ਕਰਦਾ ਹਾਂ। Diljit ਨੇ ਦੱਸਿਆ ਕਿ ਜਦੋਂ ਟ੍ਰੇਲਰ ਰਿਲੀਜ਼ ਹੋਇਆ ਤਾਂ ਕਈ ਲੋਕਾਂ ਨੇ ਕਿਹਾ ਕਿ ਮੈਂ ਇਮਤਿਆਜ਼ ਸਰ ਦੀ ਤਾਰੀਫ ਤੇ ਭਾਵੁਕ ਭਾਵੁਕ ਹੋ ਗਿਆ, ਪਰ ਸੱਚ ਤਾਂ ਇਹ ਸੀਗਾ ਕਿ ਟ੍ਰੇਲਰ ਦਾ ਇੱਕ ਸ਼ਾਟ ਜੋ ਕਿ ਮੈਂ ਖੁਦ ਸ਼ੂਟ ਕੀਤਾ ਸੀ, ਜਦੋਂ ਸਕਰੀਨ ਤੇ ਆਇਆ ਤਾਂ ਮੈਨੂੰ ਲੱਗਿਆ ਚਮਕੀਲਾ ਮੈਨੂੰ ਦੇਖ ਰਿਹਾ ਹੈ, ਉੱਥੇ ਹੀ ਖੜਿਆ ਹੈ, ਇਸ ਲਈ ਮੈਂ ਰੋ ਪਿਆ। ਇੰਨਾ ਹੀ ਨਹੀਂ, ਪਰ Diljit Dosanjh ਨੇ ਇਹ ਵੀ ਕਿਹਾ ਕਿ ਜਿੱਥੇ ਚਮਕੀਲਾ ਦਾ ਮਰਡਰ ਹੋਇਆ ਸੀ, ਉੱਥੇ ਹੀ ਫਿਲਮ 'ਚ ਵੀ ਚਮਕੀਲਾ ਦੇ ਮਰਡਰ ਦਾ ਸੀਨ ਸ਼ੂਟ ਕੀਤਾ ਗਿਆ ਤੇ ਜਿਵੇਂ ਹੀ ਗੋਲੀ ਦੀ ਆਵਾਜ਼ ਆਈ, ਮੈਨੂੰ ਲੱਗਿਆ ਕਿ ਮੈਂ ਚਮਕੀਲਾ ਹਾਂ। ਮੇਰੇ ਹੱਥ 'ਚ ਤੁੰਬੀ ਸੀਗੀ ਤੇ ਤੁੰਬੀ ਦੀ ਤਾਰ ਵੱਜੀ, ਮੇਰੇ ਹੱਥ ਤੇ ਬਲੱਡ ਗਿਰਿਆ ਤੇ ਮੈਂ ਦੇਖਿਆ ਸੀ ਕਿ ਬਲੱਡ ਡਿੱਗ ਰਿਹਾ ਹੈ, ਤਾਂ ਇੱਕਦਮ ਮੈਨੂੰ ਖਿਆਲ ਆਇਆ ਕਿ ਚਮਕੀਲਾ ਦਾ ਖੂਨ ਵੀ, ਚਮਕੀਲਾ ਦਾ ਬਲੱਡ ਵੀ ਇੱਥੇ ਹੀ ਗਿਰਿਆ ਸੀ ਤੇ ਉਸ ਮੋਮੈਂਟ ਤੇ ਚਮਕੀਲਾ ਦੀ ਮੌਤ ਦੁਬਾਰਾ ਮਹਿਸੂਸ ਕੀਤੀ ਗਈ। ਗੌਰਤਲਬ ਹੈ ਕਿ Diljit Dosanjh ਅਤੇ ਚਮਕੀਲਾ ਦੋਨੇ ਹੀ ਜਣੇ ਲੁਧਿਆਣਾ ਦੇ ਹੀ ਰਹਿਣ ਵਾਲੇ ਸਨ ਤੇ ਆਪਣੇ ਇੰਟਰਵਿਊ ਦੇ ਵਿੱਚ Diljit ਨੇ ਕਿਹਾ ਵੀ ਕਿ ਚਮਕੀਲਾ ਵੀ ਦੁਗਰੀ ਦੇ ਵਿੱਚ ਰਹਿੰਦੇ ਸਨ ਅਤੇ ਮੈਂ ਵੀ ਦੁਗਰੀ ਦੇ ਵਿੱਚ ਹੀ ਰਿਹਾ ਹਾਂ।